ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੀ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਤੇ ਇਹ ਵੀਡੀਓ ਦੇਖਣਗੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਕਿਸਾਨ ਵੀਰੋ 30 ਅਕਤੂਬਰ ਨੂੰ ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਟਾਈਮ ਜਿਹੜਾ ਦੋਸਤੋ 4 ਵਜੇ ਈਵਨਿੰਗ ਟਾਈਮ ਹੈਗਾ। ਬਾਈ ਹਰਵੇਲ ਦੇ ਫਾਰਮ ਤੇ ਪਹੁੰਚੇ ਹਾਂ। ਵੀਰ ਹਰਵੇਲ ਦਾ ਡੇਅਰੀ ਫਾਰਮਿੰਗ ਦੇ ਨਾਲ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕੰਮ ਵੀ ਹੈਗਾ। ਚੰਗਾ ਪਸ਼ੂ ਧਨ ਜਿਹੜਾ ਦੋਸਤੋ ਇੱਥੇ ਆਉਂਦਾ ਰਹਿੰਦਾ ਤੇ ਤੁਸੀਂ ਸਮੇਂ-ਸਮੇਂ ਦੇ ਨਾਲ ਕੰਟੈਕਟ ਬਣਾ ਕੇ ਰੱਖ ਸਕਦੇ ਹੋ ਵੀਰ ਹੋਣਾਂ ਦੇ ਨਾਲ। ਏਰੀਆ ਜਿਹੜੇ ਵੀਰ ਕੁਝ ਆਪਣੇ ਨਾਲ ਨਵੇਂ ਜੁੜੇ ਆ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਸੋ ਦੁਬਲੀ, ਬਰਵਾਲਾ, ਚੀਮਾ, ਵੱਡੇ ਸਭਰਾ, ਕੋਟ ਬੁੱਢਾ ਬਿਲਕੁਲ ਨਾਲ ਨਾਲ ਲੱਗਦੇ ਜਿਹੜੇ ਦੋਸਤੋ ਪਿੰਡ ਹੈਗੇ ਆ। ਵਧੇਰੇ ਜਾਣਕਾਰੀ ਆ ਆਪਾਂ ਵੀਰ ਹਰਵੇਲ ਦੇ ਪਾਸੋਂ ਲਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ ਦੋਸਤੋ, ਸਕਿਪ ਨਾ ਕਰਿਓ, ਕਿਉਂਕਿ ਫੁੱਲ ਇਨਫੋਰਮੇਸ਼ਨ ਜਿਹੜੀ ਪਸ਼ੂਆਂ ਦੇ ਰਿਗਾਰਡਿੰਗ ਉਹ ਆਪਾਂ ਕਿਸੇ ਓਨਰ ਤੋਂ, ਮਾਲਕ ਤੋਂ ਪੁੱਛ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਦੇ ਆ, ਉਹ ਇਸ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੀ ਪ੍ਰੋਪਰ ਮਿਲ ਜਾਂਦੀ ਹੈ। ਸੋ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਮਾਲਕ ਦੇ ਨਾਲ ਜਿਹੜਾ ਕੰਟੈਕਟ ਕਰ ਸਕਦੇ ਹੋ। ਚੱਲਦੇ ਆ ਵੀਰ ਦੇ ਕੋਲ ਵਧੇਰੇ ਜਾਣਕਾਰੀ ਦੇ ਲਈ। ਸਭ ਤੋਂ ਪਹਿਲਾਂ ਵੀਰ ਹਰਵੇਲ ਜੀ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਕੀ ਬਾਈ ਤੁਹਾਡਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ।
ਠੀਕ ਆ ਵੀਰ ਜੀ, ਮਿਹਰਬਾਨੀ। ਤੇ ਹਰਵੇਲ ਵੀਰ ਜੀ, ਇੱਕ ਤਾਂ ਪਹਿਲੇ ਨੰਬਰ ਤੇ ਆਪਣੇ ਸੰਪਰਕ ਨੰਬਰ ਜ਼ਰੂਰ ਦੱਸ ਦਿਓ, ਕਿਉਂਕਿ ਇੱਕ ਬੰਨੇ ਲਾਈਵ ਆਪਣਾ ਚੱਲਣ ਡਿਆ ਤੇ ਜੇ ਕਿਸੇ ਕਿਸਾਨ ਵੀਰ ਨੇ ਸੰਪਰਕ ਕਰਨਾ ਹੋਇਆ ਤੁਹਾਡੇ ਨਾਲ, ਉਹ ਵੀ ਕਰ ਲੈਣਗੇ।
ਸੰਪਰਕ ਨੰਬਰ ਹੈਗੇ ਆਪਣੇ 9906388025, 9906382025।
ਠੀਕ ਆ ਜੀ। ਅੱਜ ਵੀਰ ਆਪਾਂ ਚੱਲਦੇ ਹਾਂ ਤੁਹਾਡੇ, ਅੱਜ ਦੋ ਐਨੀਮਲ ਸੇਲ ਲਈ ਆਏ ਆ ਨਾ ਜੀ?
ਹਾਂਜੀ, ਇੱਕ 30-35 ਦਿਨ ਦੀ ਝੋਟੀ ਆ ਨੀਲੀ ਰਾਵੀ ਦੀ ਗੱਭਣ।
ਠੀਕ ਹੈ ਜੀ।
ਬਾਕੀ ਉਹ ਆਪਾਂ ਕਹਿੰਦੇ ਨਹੀਂ ਕਿ ਉਹ ਨਿਕਲੇ ਨਾ ਨਿਕਲੇ, ਪਰ ਫਿਲਹਾਲ ਜਿਹੜੀ
ਨਹੀਂ ਨਹੀਂ, ਕੋਈ ਗੱਲ ਨਹੀਂ, ਉਹਦੀ ਇਨਫੋਰਮੇਸ਼ਨ ਆਪਾਂ ਜਾਣਕਾਰੀ ਵੀਰਾਂ ਨਾਲ ਤੁਹਾਡੇ ਤੋਂ ਲੈ ਕੇ ਸਾਂਝੀ ਕਰਦੇ ਹਾਂ। ਵੀਰ ਜੀ, ਪਹਿਲੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਮੱਝ ਆ ਗਈ ਆ।
ਇਹ ਮੱਝ ਆ ਗਈ ਆ ਜੀ।
ਹਾਂਜੀ।
ਇਹ ਤੀਜੀ ਵਾਰ ਇਹਨੇ ਸੂਣਾ ਵਾ।
ਜੀ।
ਬਾਕੀ ਜਿਹੜੇ ਇਹਦੇ ਓਨਰ ਆ, ਉਹਨਾਂ ਦੇ ਮੁਤਾਬਕ ਇਹ 13-14 ਲੀਟਰ ਦੀ ਮਾਲਕ ਆ।
ਹਾਂਜੀ,
ਬਾਕੀ ਇਹ ਚੀਜ਼ਾਂ ਤੁਸੀਂ ਦੁੱਧ ਦੀਆਂ ਨਿਸ਼ਾਨੀਆਂ ਬਿਲਕੁਲ ਵੀ ਦੇਖ ਸਕਦੇ ਹੋ। ਬਾਕੀ ਹਜੇ ਸੂਣ ਚ 7-8 ਦਿਨ ਪਏ ਆ, ਬਹੁਤ ਜ਼ਿਆਦਾ ਲੇਵਾ ਭਰਦੀ ਆ ਇਹ।
ਹਫਤਾ ਪਿਆ ਹੈ ਨਾ ਜੀ?
ਹਾਂਜੀ।
ਤੇ ਬਾਈ ਅੱਗੇ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਤੀਜੀ ਵਾਰ ਇਹਨੇ ਸੂਣਾ ਹੁਣ।
ਠੀਕ ਹੈ ਜੀ।
ਤੇ ਬਾਕੀ ਆਪਾਂ ਇਹਨੂੰ ਟਿੱਪ ਕੇ ਜ਼ਰੂਰ ਦਿਖਾਵਾਂਗੇ ਹੁਣ ਇੱਕ ਵਾਰੀ।
ਠੀਕ ਆ। ਸੋ ਦੋਸਤੋ, ਤੁਹਾਨੂੰ ਇਸੇ ਵੀਡੀਓ ਦੇ ਵਿੱਚ ਤਿੱਪ ਕੇ ਬਿਲਕੁਲ ਚਾਰੇ ਥਣਾਂ ਦੀ ਚੈੱਕ ਪਾਸ ਤਸੱਲੀ ਨਾਲ ਕਰਕੇ ਦਿਖਾਊਗਾ ਵੀਰ ਹਰਵੇਲ। ਤੇ ਇੱਕ ਵਾਰੀ ਤੋਰ ਕੇ ਆਪਾਂ ਖੋਲ ਕੇ ਤੁਹਾਨੂੰ ਤੋਰ ਕੇ ਦਿਖਾਉਣੇ ਆ।
ਸੀਲ ਬਹੁਤ ਆ।
ਠੀਕ ਹੈ ਜੀ।
ਹਾਂਜੀ।
ਸੀਲ ਸਾਊ ਪੂਰੀ ਹੈ ਦੋਸਤੋ। ਤੇ ਬਾਰਡਰ ਬਰੀਡ ਆ ਵੀਰ, ਆਈ ਆਪਣੇ ਪਾਸੋਂ ਇਧਰ ਬਾਰਡਰ ਵਾਲੇ ਪਾਸੇ ਵੀ ਹੈ?
ਬਿਲਕੁਲ ਜੀ, ਬਾਰਡਰ
ਠੀਕ ਹੈ ਜੀ। ਬਾਕੀ ਦੋਸਤੋ ਰਵੇ ਜਿਹੜੇ ਹੈਗੇ ਆ ਚੰਗੇ, ਮੁੱਢ ਤੋਂ ਜਦੋਂ ਦੋਸਤੋ ਤਕਰੀਬਨ ਆਪਾਂ ਵੰਡ ਦੇ ਸਮੇਂ ਤੋਂ ਲੈ ਕੇ ਹਿਸਾਬ ਲਾ ਲਈਏ ਤਾਂ ਤਕਰੀਬਨ ਬਾਰਡਰ ਦੇ ਵਿੱਚ ਜਿਹੜੇ ਚੰਗੇ ਪਸ਼ੂ ਵੀ ਅੱਜ ਜਿਹੜੇ ਪਾਏ ਜਾਂਦੇ ਆ। ਤੇ ਗਾਂਹ ਜਿਹੜਾ ਰਵਾ ਦੋਸਤੋ ਗਾਂਹ ਦੀ ਗਾਂਹ ਚੱਲਿਆ ਆ ਰਿਹਾ।
ਬਾਕੀ
ਆਹ ਵੇਖੋ, ਅਡਰ ਦੀ ਕੁਆਲਿਟੀ ਚੰਗੀ ਹੈ, ਥਣ ਹਵਾਨਾ ਬਹੁਤ ਵਧੀਆ ਹੈਗਾ ਦੋਸਤੋ।
ਬਹੁਤ ਚੰਗੀ। ਬਾਕੀ ਹਜੇ ਅੱਧਾ ਹਵਾਨਾ ਭਰਿਆ ਇਹਨੇ, ਬਹੁਤ ਭਰੂਗੀ।
ਠੀਕ ਆ, ਆਹ ਲਓ,
ਬਾਕੀ ਆਪਾਂ ਕਹਿੰਦੇ ਨੂੰ ਟਿੱਪ ਕੇ ਜ਼ਰੂਰ ਦਿਖਾ
ਪਿੱਠ ਪੁੜੇ ਦੀ ਚੰਗੀ ਦੋਸਤੋ, ਮੀਡੀਅਮ ਹਾਈਟ ਆ, ਦੂਰੋਂ ਨੇੜੇ ਤੁਸੀਂ ਚੱਲ ਕੇ ਆਉਣਾ।
ਲੈਂਥ ਬਹੁਤ ਆ, ਲੰਬਾਈ ਬਹੁਤ ਆ।
ਤੇ ਲੰਬਾਈ ਵੇਲ ਵੂਲ ਜਿਹੜਾ ਹੈਗਾ ਦੋਸਤੋ, ਵੇਲ ਪੱਖੋਂ ਲੰਬੀ ਜ਼ਿਆਦੀ ਆ ਤੇ ਵਧੀਆ ਦੁੱਧ ਜਿਹੜੇ ਤਕਰੀਬਨ ਦੋਸਤੋ 10 11 10 11 12 ਲੀਟਰ ਤੱਕ ਵੀ ਤੁਸੀਂ ਇਸ ਮੱਝ ਦੇ ਥੱਲੇ ਜਿਹੜਾ ਦੁੱਧ ਲੈ ਸਕਦੇ ਜੀ।
ਬਾਕੀ ਸੰਧੂ ਸਾਹਿਬ ਜੀ ਚੰਗੀ ਸਾਂਭ ਹੋਵੇ ਤਾਂ ਪਤਾ ਨਹੀਂ ਪਸ਼ੂ ਕਿੱਥੇ ਦਾ ਕਿੱਥੇ ਦੁੱਧ ਦੇ ਜਾਂਦਾ, ਨਹੀਂ ਹੋਵੇ ਤਾਂ 20 ਲੀਟਰ ਵਾਲੀ ਵੀ 2 ਲੀਟਰ ਤੇ ਆ ਜਾਂਦੀ।
ਜੀ ਇਹ ਵੀ ਗੱਲ ਸੱਚੀ ਹੈ ਜੀ। ਇੱਕ ਵਾਰੀ ਆਪਾਂ ਤੁਹਾਨੂੰ ਯਾਰ ਟਿੱਪ ਕੇ ਦਿਖਾਉਣੇ ਆ ਦੋਸਤੋ, ਕਿਉਂਕਿ ਚਾਰੇ ਥਣਾਂ ਦੀ ਇਸੇ ਬਹਾਨੇ ਜਿਹੜੀ ਚੈੱਕ ਹੋ ਜਾਏਗੀ। ਦੂਰ ਦੁਰਾਡੇ ਕੋਈ ਵੀ ਵੀਰ ਬੈਠੇ ਹੋ ਤੁਸੀਂ ਤਸੱਲੀ ਦੇ ਨਾਲ ਵੇਖ ਸਕਦੇ ਹੋ, ਉਸ ਤੋਂ ਬਾਅਦ ਜਿਹੜਾ ਫੈਸਲਾ ਆਪਦਾ ਨਿਰਣਾ ਹੈਗਾ ਤੁਸੀਂ ਉਹ ਲੈ ਸਕਦੇ ਹੋ। ਕਈ ਵੀਰ ਔਨਲਾਈਨ ਸੌਦਾ ਵੀ ਕਰ ਲੈਂਦੇ ਆ, ਉਹਨਾਂ ਦੇ ਲਈ ਖਾਸ ਤੌਰ 'ਤੇ ਆ। ਬਾਕੀ ਜਿਹੜੇ ਵੀਰਾਂ ਨੂੰ ਖਾਸ ਤੌਰ 'ਤੇ ਮੱਝ ਪਸੰਦ ਹੋਵੇ, ਤੁਸੀਂ ਖਾਸ ਤੌਰ 'ਤੇ ਤੁਹਾਨੂੰ ਇਨਵੀਟੇਸ਼ਨ ਆ ਦੋਸਤੋ, ਸੱਦਾ ਹਰ ਇੱਕ ਵੀਡੀਓ ਦੇ ਵਿੱਚ ਹੁੰਦਾ ਵੀ ਤੁਸੀਂ ਦੋ ਟਾਈਮ ਇੱਕ ਟਾਈਮ ਆਓ ਘਰੇ, ਜਿਹੜਾ ਪਸ਼ੂ ਸੂਇਆ ਹੈਗਾ ਚੁਆਈ ਕਰੋ, ਜਿਹੜਾ ਪਸ਼ੂ ਅਜੇ ਸੂਣ ਵਾਲਾ ਟਿੱਪ ਕੇ ਤਸੱਲੀ ਕਰੋ।
ਬਾਕੀ ਸੰਧੂ ਸਾਹਿਬ ਆਪਣੇ ਟਿੱਪਣ ਦਾ ਮਤਲਬ ਇਹ ਹੁੰਦਾ ਸੰਧੂ ਸਾਹਿਬ ਕਿ ਕਈ ਭੈਣ ਭਰਾ ਨਹੀਂ ਆ ਸਕਦੇ, ਤਾਂ ਆਪਾਂ ਇਹ ਚੀਜ਼ ਨੂੰ ਦੱਸ ਸਕੀਏ ਵੀ ਇਹ ਬਹੁਤ ਮਤਲਬ ਆਹ ਦੇਖੋ ਜੀ, ਅਗਲੇ ਥਣ।
ਆਹ ਲਓ ਜੀ। ਹਾਂਜੀ ਹਾਂਜੀ,
ਠੀਕ ਹੈ ਜੀ,
ਆਹ ਲਓ ਦੋਸਤੋ, ਚੰਗਾ ਭਰਾ ਹੈਗਾ, ਮੋਟੀ ਧਾਰ ਆ ਦੋਸਤੋ, ਉਂਗਲ ਜਿੱਡੀ ਜਿਹੜੀ ਧਾਰ ਕਹਿ ਲਈਏ ਆਪਾਂ।
ਬਹੁਤ ਇਹ ਪਿਛਲੇ ਥਣਾਂ ਦੀ ਜੀ,
ਤੇ ਆਹ ਪਿਛਲੇ ਥਣਾਂ ਦੀ ਹੈ।
ਇਹ ਪਰਲਾ ਥਣ ਪਿਛਲਾ।
ਹਾਂਜੀ, ਇਹ ਉਲਟ ਬਹਿਣੀ ਵਾਲਾ ਜਿਹੜਾ ਦੋਸਤੋ ਪਿਛਲਾ ਥਣ ਹੈ ਜੀ।
ਹਾਂਜੀ,
ਠੀਕ ਆ, ਆਹ ਪਿਛਲਾ ਜਿਹੜਾ ਮਗਰਲਾ ਥਣ ਹੈਗਾ ਦੋਸਤੋ ਬਹਿਣੀ ਵਾਲਾ। ਆਹ ਵੇਖੋ,
ਆਹ ਮਗਰਲੇ ਥਣਾਂ ਦੀ ਚੋਈ ਹੈ ਜੀ,
ਆਹ ਵੇਖੋ, ਚੰਗਾ ਸੋਹਣਾ ਜਿਹੜਾ ਭਰਾ ਹੈਗਾ ਦੋਸਤੋ। ਤਕਰੀਬਨ ਨਵਾਨ ਜਿਹੜੀ ਆਪਾਂ ਕਹਿ ਲਈਏ ਵੀ ਥੋੜੀ ਨਵਾਨ ਹੈਗੀ ਹਨਾ।
ਬਹੁਤ ਹੀ ਵਧੀਆ। ਬਿਲਕੁਲ ਸੰਧੂ ਸਾਹਿਬ, ਬਾਕੀ ਇਹ ਹੈ ਕਿ ਚਵਾ ਵਧੀਆ ਹੋਣਾ ਚਾਹੀਦਾ, ਦੁੱਧ ਚੰਗਾ ਹੋਣਾ ਚਾਹੀਦਾ, ਬਾਕੀ ਇਹਦਾ ਰੇਟ ਬਹੁਤ ਜਾਇਜ਼ ਆ।
ਹਾਂਜੀ, ਅੱਛਾ ਜੀ, ਚਲੋ ਐ ਨੂੰ ਲੈ ਆਈਏ ਵੀਰ ਜੀ, ਕੱਢ ਲਓ ਬਾਹਰ, ਖੋਲ ਕੇ ਲੈ ਆਈਓ ਐ ਨੂੰ।
ਹਾਂਜੀ,
ਤੇ ਚੰਗੀ ਮੱਝ ਆ ਦੋਸਤੋ, ਘਰੇਲੂ ਘਰੇ ਰੱਖਣ ਦੇ ਬਿਲਕੁਲ ਲਾਇਕ ਹੈਗੀ ਆ। ਬਾਕੀ ਆਪਣੀ ਸੋਚ ਸਮਝ ਦੇ ਹਿਸਾਬ ਦੇ ਨਾਲ ਵੀ ਤੁਸੀਂ ਪਸ਼ੂ ਲੈ ਕੇ ਜਾਣਾ ਹੈਗਾ। ਤੇ
ਬਾਕੀ ਠੰਡੀ ਸੀਲ ਸਲਾਕਾ ਪਹਿਲ ਮੈਂ
ਬਿਲਕੁਲ ਜਿਹੜਾ ਅੱਗਾ ਪਿੱਛਾ ਵੇਖ ਲਓ ਤਸੱਲੀ ਦੇ ਨਾਲ, ਉਸ ਤੋਂ ਬਾਅਦ ਜਿਹੜਾ ਸੰਪਰਕ ਬਾਈ ਦੇ ਨਾਲ ਤੁਸੀਂ ਕਰ ਲਿਓ। ਤੇ ਤਕਰੀਬਨ ਵਜਨ ਦੇ ਵਿੱਚ ਆ ਦੋਸਤੋ, ਸੂਣ ਦੇ ਵਿੱਚ ਕੋਈ ਹਫਤਾ ਹੀ ਹਜੇ ਜਿਹੜਾ ਬਾਕੀ ਹੈਗਾ।
ਬਹੁਤ ਜ਼ਿਆਦਾ ਬਣੂ।
ਤੇ ਹਰਵੇਲ ਭਾਈ, ਇੱਕ ਜਿਹੜੇ ਮੁੱਲ ਕੀ ਰੱਖੇ ਹੋਏ ਆ?
ਮੁੱਲ ਸੰਧੂ ਸਾਹਿਬ ਜੀ ਦਾ 58.5 ਹਜ਼ਾਰ, ਉਹਦੇ ਚੋਂ ਵੀ ਥੋੜ੍ਹਾ ਬਹੁਤਾ ਮਾਨਤਾਨ ਕਰਾਂਗੇ। ਮੱਝ ਤਾਂ ਸੂਣ ਤੋਂ ਬਾਅਦ ਆ ਸੰਧੂ ਸਾਹਿਬ, ਭਾਵੇਂ 65-70 ਤੱਕ ਵੀ ਇਹ ਗੱਲ ਕਰੇ, ਪਰ ਚਲੋ ਆਪਾਂ ਨੂੰ ਹੁੰਦਾ ਪਸ਼ੂ ਭਾਅ 'ਚ ਮਿਲਿਆ ਤਾਂ ਆਪਾਂ ਭਾਅ 'ਚ ਹੀ ਦੇਵਾਂਗੇ।
58.5 ਹੈ ਨਾ ਜੀ?
ਹਾਂਜੀ,
ਠੀਕ ਆ, 58.5 ਹਜ਼ਾਰ ਦੇ ਵਿੱਚ ਜਿਹੜੀ,
ਉਹਦੇ ਵਿੱਚੋਂ ਵੀ ਥੋੜ੍ਹਾ ਬਹੁਤਾ ਜੇ ਕੋਈ ਕਰ ਸਕਾਂਗੇ ਮਾਨਤਾਨ ਤਾਂ ਜ਼ਰੂਰ ਕਰਾਂਗੇ ਤੁਹਾਡੇ ਨਾਲ।
ਠੀਕ ਹੈ ਜੀ, 58.5 ਹਜ਼ਾਰ ਦੇ ਵਿੱਚੋਂ ਵੀ ਜਿਹੜਾ ਦੋਸਤੋ ਗੁੰਜਾਇਸ਼ ਹੋਈ ਜਿੰਨੀ ਥੋੜ੍ਹੇ ਤੋਂ ਥੋੜ੍ਹਾ ਕਹਿ ਲਈਏ, ਉਹ ਵੀ ਜਿਹੜਾ ਮਾਨਤਾਨ ਤੁਹਾਡਾ ਹੋਣ ਜਾ ਰਿਹਾ ਉਹ ਵੀ ਹੋ ਜਾਏਗਾ। ਇੱਕ ਵਾਰੀ ਜਿਹੜੀ ਆ ਫੇਸ ਦੀ ਕੁਆਲਿਟੀ ਹੈ ਚੰਗੀ ਤਸੱਲੀ ਨਾਲ ਵੇਖ ਲਓ। ਆਹ ਫੇਸ ਦੀ ਕੁਆਲਿਟੀ ਜੇ, ਆਹ ਸਿੰਗਾਂ ਦੀ ਬਣਤਰ ਆ। ਠੀਕ ਹੈ ਜੀ, ਆਹ ਲਓ, ਬਹੁਤ ਵਧੀਆ ਠੀਕ ਹੈਗੀ ਆ।
ਬਾਕੀ ਇਹ ਦੋਨੋਂ ਝੋਟੀ ਆ,
ਜਿੱਡਾ ਕੁ ਰੇਟ ਆ ਦੋਸਤੋ, ਜਿੱਡਾ ਕੁ ਭਾਅ ਬਾਜ਼ਾਰ ਆ, ਉਸ ਹਿਸਾਬ ਨਾਲ ਮੱਝ ਬਹੁਤ ਵਧੀਆ। ਤੇ ਹਰਵੇਲ ਭਾਈ, ਆਪਣੇ ਕੋਲ ਨੀਲੀ ਰਾਵੀ ਦੀ ਝੋਟੀ ਆ।
ਇਹ ਨੀਲੀ ਰਾਵੀ ਦੀ ਸੰਧੂ ਸਾਹਿਬ ਝੋਟੀ ਆ।
ਹਾਂਜੀ,
ਬਾਕੀ ਚੰਗਾ ਸੀਗਾ ਇਹਦਾ, ਯਾਨੀ ਕਿ ਜਿਹੜੇ ਇਹਦਾ ਮਦਰ ਦਾ ਰਿਕਾਰਡ ਸੀਗਾ।
ਇਹ ਅੱਗੋਂ ਸਾਂਭ ਸੰਭਾਲ ਵਾਲੇ ਪਾਸੇ ਉਵੇਂ ਦੇ ਬੰਦਿਆਂ ਕੋਲ ਆਈ ਹੈ ਜੀ।
ਬਿਲਕੁਲ ਜੀ, ਹੈ ਤਾਂ ਚੰਗੇ ਪਸ਼ੂ ਉਹਨਾਂ ਕੋਲੇ ਸਾਰੇ, ਪਰ ਕਿਤੇ ਨਾ ਕਿਤੇ ਜਿਵੇਂ ਆਪਾਂ ਧਿਆਨ ਨਹੀਂ ਦੇ ਸਕੇ ਇਹਦੇ ਤੇ ਜਾਂ ਕਿਸ ਤਰ੍ਹਾਂ, ਤਾਂ ਆਹ ਵਾਲ ਵੂਲ ਅੱਜ ਇਹਦੇ ਮੈਂ ਕੱਟ ਦਿੱਤੇ ਥੋੜ੍ਹੇ ਜਿਹੇ, ਤਾਂ ਬਹੁਤ ਜ਼ਿਆਦਾ ਵਾਲ ਸੀਗੇ, ਤਾਂ ਥੋੜ੍ਹਾ ਜਿਹਾ ਇਹਨੂੰ ਸਾਂਭ ਸੰਭਾਲ ਦੀ ਜ਼ਰੂਰਤ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਜਿਸ ਤਰ੍ਹਾਂ ਸੰਧੂ ਸਾਹਿਬ ਇਹਨੂੰ ਕੋਈ ਕੁਇੰਟਲ 2 ਕੁਇੰਟਲ ਕਣਕ ਹੀ ਚੱਲ ਜੇ ਨਾ, ਤਾਂ ਥੋੜ੍ਹੀ ਬਹੁਤ ਵੜੇਵਿਆਂ ਦੀ ਖਲ ਤਾਂ ਨਾਲ ਤੇਲ ਆ ਜਾਏ ਕੋਈ 5-4 ਕਿਲੋ।
ਬਿਲਕੁਲ। ਮਤਲਬ ਕਿ ਅੱਗੇ ਉਹਨਾਂ ਨੇ ਵੀ ਪਰਹੇਜ਼ ਕਰ ਛੱਡਿਆ ਇਹਨੂੰ, ਮਤਲਬ ਖੁਰਾਕ ਖਰੂਕ ਦੇਣੋਂ ਹਨਾ।
ਬਿਲਕੁਲ ਬਿਲਕੁਲ ਹੀ ਪਰਹੇਜ਼ ਜੀ, ਸੁੱਕੀ ਤੂੜੀ ਤਾਂ ਬਸ ਬਰੀਡ ਚੰਗੀ, ਤਾਂ ਪਹਿਚਾਣ ਨਹੀਂ ਸੀ ਉਸ ਚੀਜ਼ ਦੀ।
ਹਾਂ, ਤੇ ਹਾਂਜੀ ਬਿਲਕੁਲ ਝੋਟੀ ਚੰਗੀ ਆ ਮਿੱਤਰੋ। ਬਾਕੀ ਥੋੜ੍ਹੀ ਜਿਹੀ ਸੇਵਾ ਵਾਲੇ ਪਾਸੇ ਉਹਨੇ ਥੋੜ੍ਹੀ ਨਹੀਂ, ਮੈਂ ਤੁਸੀਂ ਆਪਦੇ ਹਿਸਾਬ ਨਾਲ ਸੋਚ ਲਓ ਵੀ ਬਹੁਤੀ ਸੇਵਾ ਵਾਲੇ ਪਾਸੇ ਵੀ ਘਾਟ ਰਹਿ ਗਈ ਆ।
ਇੰਨੀ ਵੀ ਨਹੀਂ, ਬਾਕੀ ਬਸ ਹਾਂ,
ਤੇ ਬਾਕੀ ਵੀਰ ਦੇ ਕੋਲ ਆਈ ਆ, ਅੱਗੇ ਕਿਸੇ ਦੇ ਅਣਜਲ ਦੇ ਵਿੱਚ ਹੋਈ ਤੇ ਅੱਗੇ ਤੁਸੀਂ ਸੇਵਾ ਜਿਹੜੀ ਆ ਘਰੇ ਲਿਜਾ ਕੇ ਬੜੀ ਤਸੱਲੀ ਨਾਲ ਕਰਕੇ ਤੇ
ਬਾਕੀ ਪ੍ਰੋਪਰ ਆ ਸੂਟ ਤੇ ਸਾਰਾ ਕੁਝ ਬਹੁਤ ਵਧੀਆ।
ਪੱਠੇ ਪੁੱਠੇ ਖਾਂਦੀ ਖੁੰਦੀ ਵੀਰ ਪੂਰੇ ਆ।
ਮੈਂ ਕਹਿੰਦਾ ਸੰਧੂ ਸਾਹਿਬ ਤੇਰਾ ਮੱਝ ਤਾਂ ਝੋਟੀ ਦੀ ਕੋਈ ਸ਼ੱਕ ਥੋੜ੍ਹੀ ਆ।
ਠੀਕ ਆ ਜੀ, ਚਾਰੂ ਚੂਰੂ ਪੂਰੀ ਹੈ, ਵੰਡ ਵੁੰਡ ਪੂਰਾ ਲੈਂਦੀ ਹੈ।
ਆ ਦੇਖੋ ਜੀ, ਪ੍ਰੋਪਰ ਪੂਰੀ ਚਾਰੂ ਪੂਰੀ ਆ। ਮੈਂ ਕਹਿੰਦਾ ਸੰਧੂ ਸਾਹਿਬ ਜੋ ਮਰਜ਼ੀ ਪਾਓ, ਬਸ
ਅਚਾਰ ਚੂਰ ਵੀ ਮਤਲਬ ਇਹ ਬਾਈ ਹਰਵੇਲ ਆਪਣੇ ਕੋਲ ਅਚਾਰ ਵੀ ਹੈਗਾ, ਅਚਾਰ ਵੀ ਪ੍ਰੋਪਰ ਖਾਂਦੀ।
ਆਪਣੇ ਕੋਲੇ ਸੰਧੂ ਸਾਹਿਬ ਪਰਸੋਂ ਦੀ ਆਈ ਆ, ਤਾਂ ਸ਼ਾਇਦ ਵਿਚਾਰੀ ਦੀਆਂ ਵੱਖੀਆਂ ਮੁੱਖੀਆਂ ਪਹਿਲਾਂ ਕਦੀ ਬਾਹਰ ਹੀ ਨਹੀਂ ਆਈਆਂ ਹੋਣਗੀਆਂ, ਪਰ ਹੁਣ ਪੂਰਾ ਯਾਨੀ ਕਿ ਢਿੱਡ ਭਰ ਗਈ ਹੈ,
ਅੱਛਾ ਜੀ, ਹਾਂਜੀ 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 ਹਾਂਜੀ। ਆਹ ਵੇਖੋ, ਆਹ ਵੇਖੋ ਜੀ, ਥਣਾਂ ਦੀ ਕੁਆਲਿਟੀ ਵਿਖਾਉਣੇ ਤੁਹਾਨੂੰ। ਆਹ ਵੇਖੋ,
ਬਹੁਤ ਚੰਗੀ।
ਅਜੇ ਦੋਸਤੋ ਤਕਰੀਬਨ ਪੁੱਜੀ ਆ ਝੋਟੀ, ਬਿਲਕੁਲ AI ਦੇ ਕਾਬਲ ਆ।
ਨਹੀਂ ਸੰਧੂ ਸਾਹਿਬ, ਇਹਦੀ AI ਨੂੰ ਅੱਜ ਕੋਈ 32 ਕੁ ਦਿਨ ਉਹਨਾਂ ਦੇ ਮੁਤਾਬਕ ਹਾਂ ਉਹਨਾਂ ਨੇ ਕਰਵਾਈ ਆ।
ਤੇ ਉਹਨਾਂ ਨੇ ਕਰਵਾਈ ਹੱਥੀਂ ਆਪਣੇ, AI ਹੋਈ ਆ ਦੋਸਤੋ।
ਹਾਂ,
32 ਕੁ ਦਿਨ ਤੁਸੀਂ ਮੰਨ ਕੇ ਲੈ ਕੇ ਜਾ ਸਕਦੇ ਹੋ।
ਬਾਕੀ ਆਪਾਂ ਨਹੀਂ ਕਵਾਂਗੇ ਕਿ ਇਹ ਗੱਭਣ ਨਿਕਲਦੀ ਜਾਂ ਨਹੀਂ ਨਿਕਲਦੀ, ਆਪਾਂ ਤਾਂ
ਹਾਂਜੀ ਹਾਂਜੀ ਹਾਂਜੀ। ਆ ਬਾਈ ਹਰਵੇਲ ਵਿਖਾਇਓ ਮਾੜਾ ਜਿਹਾ, ਹਵਾਨੇ ਤੋਂ ਦਿਖਾਇਓ ਮਾੜਾ ਜਿਹਾ।
ਬਰੀਡ ਦੇ ਵਿੱਚ ਇਹਨੂੰ। ਹਾਂਜੀ,
ਹਾਂ, ਆਹ ਦੇਖੋ।
ਬਹੁਤ ਚੰਗੇ ਥਣ ਤੋਂ।
ਹਾਂਜੀ, ਆਹ ਥਣਾਂ ਦੀ ਕੁਆਲਿਟੀ ਆ, ਚੰਗੀ ਵਿੱਥ ਬੂਥ ਤੇ ਥਣ ਲੱਗਾ ਦੋਸਤੋ, ਉਹ ਤੁਸੀਂ ਦੇਖ ਲਓ।
ਬਾਕੀ ਬਰੀਡ ਚ ਪ੍ਰੋਪਰ।
ਤੇ ਅੱਖ ਬਿੱਲੀ ਆ, ਬਿਲਕੁਲ ਬਿਲਕੁਲ ਸਿੱਧਾ ਸਟੇਟ ਪਟਾ ਜਿਹੜਾ ਦੋਸਤੋ ਥੱਲੇ ਨੂੰ ਆਉਂਦਾ ਨਾਸ ਨੂੰ।
ਇਹ ਤਾਂ ਨਾ ਵਾਲ ਵੂਲ ਥੋੜਾ ਜ਼ਿਆਦਾ ਸੀ ਤੇ ਅੱਜ ਮੈਂ ਕੱਟੇ ਮੈਂ ਕਿਹਾ ਥੋੜਾ।
ਠੀਕ ਆ। ਅੱਛਾ ਭਾਈ ਹਰਵੇਲ, ਇਹਦਾ ਮੁੱਲ ਕਿੰਨਾ ਕਰਤਾ ਜੀ?
ਸੰਧੂ ਸਾਹਿਬ ਜੀ, ਇਹਦਾ ਮੁੱਲ ਆ 28,500 ਰੁਪਈਆ, ਉਹ 'ਚੋਂ ਥੋੜਾ ਬਹੁਤਾ ਮਾਨਤਾਨ ਕਰਾਂਗੇ।
28,500 ਦੇ ਵਿੱਚੋਂ।
ਬਿਲਕੁਲ।
ਠੀਕ ਆ, 28,500 ਦੇ ਵਿੱਚੋਂ ਜਿਹੜੀ ਦੋਸਤੋ ਤੁਹਾਨੂੰ ਨੀਲੀ ਰਾਵੀ ਦੀ ਝੋਟੀ ਮਿਲ ਜਾਣੀ ਆ। ਬਾਕੀ ਪ੍ਰੋਪਰ ਜਿਹੜਾ
ਜਿਹੜੇ ਵੀ ਬਹੁਤ ਭੈਣ ਭਰਾਵਾਂ ਦੇ ਫੋਨ ਆਉਂਦੇ ਆ ਕਿ ਨੀਲੀ ਰਾਵੀ ਦੀ ਝੋਟੀ ਚਾਹੀਦੀ ਆ, ਔਂਸਰ ਚਾਹੀਦੀ, ਸੰਧੂ ਸਾਹਿਬ ਦੀ ਝੋਟੀ 10 ਦਿਨ ਸਾਂਭ ਕੇ ਭਾਵੇਂ 35 ਤੋਂ 40 ਹਜ਼ਾਰ ਦੀ ਵੇਚ ਲਈਏ।
ਹਾਂਜੀ ਹਾਂ ਹਾਂ ਹਾਂ।
ਚਲੋ ਇਹ ਹੁੰਦਾ ਪਸ਼ੂ ਆਇਆ ਤੇ ਜਾਵੇ।
ਸੋ ਦੋਸਤੋ, ਜਿਹੜਾ ਇਹਦਾ ਪ੍ਰੋਪਰ ਇਤਿਹਾਸ ਸੀਗਾ ਉਹ ਬਾਈ ਨੇ ਹਰਵੇਲ ਨੇ ਦੱਸਤਾ ਵੀ ਕਿਹੜੇ ਘਰੋਂ ਆਈ ਆ। ਕਈ ਵਾਰ ਸਾਂਭ ਸੰਭਾਲ ਕੇਅਰ ਨਹੀਂ ਹੁੰਦੀ ਓਡੀ ਤੇ ਪਸ਼ੂ ਜਿਹੜਾ ਦੋਸਤੋ ਕੇਅਰ ਵਾਲੇ ਪਾਸਿਓਂ ਰਹਿ ਜਾਂਦਾ ਤੇ ਉਧਰਲੇ ਪਾਸਿਓਂ ਖੁੰਝੀ ਹੈ ਥੋੜ੍ਹੀ ਜਿਹੀ।
ਨਹੀਂ ਹੁੰਦੀ।
ਬਾਕੀ ਤੁਸੀਂ ਅੱਗੇ ਲਿਜਾ ਕੇ ਸੇਵਾ ਕਰ ਲਿਓ। ਬਿਲਕੁਲ ਭਾਅ ਪੜਤੇ ਦੇ ਵਿੱਚ ਹੈਗੀ ਆ, ਜੇ ਜੈ ਜਿਹੜਾ ਬਿਲਕੁਲ ਵਾਜਬ ਜਿਹਾ ਰੇਟ ਹੈਗਾ। ਮੁੱਲ ਵੀ ਤੁਹਾਨੂੰ ਦੱਸਤਾ ਬਾਈ ਨੇ। ਤੇ ਜਿਹੜੇ ਸੰਪਰਕ ਨੰਬਰ ਹੈ ਦੋਸਤੋ, ਲਗਾਤਾਰ ਜਿਹੜੇ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰਦੇ ਨੇ ਬਾਈ ਹਰਵੇਲ ਸਿੰਘ ਦੇ। ਇਹ ਦੋ ਨਾਗ ਆ ਦੋਸਤੋ ਬਾਈ ਕੋਲ ਜਿਹੜੇ ਸੇਲ ਲਈ ਅੱਜ ਅਵੇਲੇਬਲ ਸੀਗੇ। ਇੱਕ ਮੱਝ ਦਿਖਾਈ, ਇੱਕ ਨੀਲੀ ਰਾਵੀ ਦੀ ਤੁਹਾਨੂੰ ਆਪਾਂ ਝੋਟੀ ਦਿਖਾਤੀ ਆ ਪ੍ਰੋਪਰ ਡਿਟੇਲ ਸਮੇਤ। ਪਸੰਦ ਆਵੇ, ਭਾਅ ਪੜਤਾ ਚੰਗਾ ਲੱਗਦਾ ਹੋਵੇ, ਤੁਸੀਂ ਬਾਈ ਹਰਵੇਲ ਦੇ ਨਾਲ ਸੰਪਰਕ ਕਰ ਸਕਦੇ ਹੋ। ਸੋ ਬਾਈ, ਇਸ ਤੋਂ ਇਲਾਵਾ ਹੋਰ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਬਾਕੀ ਨਾ ਜਿਸ ਤਰ੍ਹਾਂ ਸਰਦੀ ਆ ਗਈ ਆ, ਗਲਘੋਟੂ, ਮੂੰਹ ਖੋਰ, ਜਿਹੜਾ ਆਪਾਂ ਮਾਰਚ ਦੇ ਵਿੱਚ ਉਧਰੋਂ ਵੈਕਸੀਨ ਕਰਵਾਉਂਦੇ ਆ, ਤਾਂ ਵੈਸੇ ਤਾਂ ਚਲੋ ਲਾਗੇ ਬੰਨੇ ਸਰਕਾਰੀ ਡਾਕਟਰ ਆ, ਉਹ ਕਰ ਜਾਂਦਾ ਸਭ ਤੋਂ ਵਧੀਆ।
ਹਾਂਜੀ ਹਾਂਜੀ ਹਾਂਜੀ।
ਨਹੀਂ ਤਾਂ ਆਪਣੀ ਇੱਕ ਵੈਲ ਖਰੀਦੋ ਜਿਹੜੀ 200-250 ਰੁਪਏ ਦੀ ਆ ਜਾਂਦੀ ਆ, 3 ml ਆਪਾਂ ਡੋਜ਼ ਦੇਣੀ ਹੁੰਦੀ ਆ। ਤਾਂ ਉਹ ਜਿਹੜਾ ਬੱਚਾ ਦੁੱਧ ਚੁੰਘਦਾ ਉਹਨੂੰ ਨਹੀਂ ਦੇਈਦੀ, ਤਾਂ ਬਾਕੀਆਂ ਨੂੰ ਆਪਾਂ 3-3 ml ਛੋਟੇ ਵੱਡੇ ਪਸ਼ੂ ਨੂੰ ਦੇ ਸਕਦੇ ਆ, 6 ਮਹੀਨੇ ਤੋਂ ਉੱਪਰ ਵਾਲੇ ਨੂੰ।
ਅੱਛਾ ਜੀ, ਉਹਦੇ 'ਚ ਮਤਲਬ ਕਿ
ਤਾਂ ਉਹਦੇ ਵਿੱਚ ਜਿਹੜਾ ਜਾਂ ਬੋਵਿਨ ਲੈ ਲਓ ਜਾਂ ਇੱਕ ਰਕਸ਼ਾ ਆਉਂਦੀ ਆ, ਜਿਹਦੇ ਵਿੱਚ ਦੋਨਾਂ ਤਿੰਨਾਂ ਚੀਜ਼ਾਂ ਦਾ ਸਾਲਟ ਹੁੰਦਾ, ਲੰਗੜਾ ਬੁਖਾਰ, HS ਗਲਘੋਟੂ ਤੇ ਮੂੰਹ ਖੋਰ।
ਠੀਕ ਹੈ ਜੀ। ਇਹ ਤਿੰਨਾਂ
ਹਾਂਜੀ, ਤਾਂ ਇਹ ਜਿਵੇਂ ਅਕਤੂਬਰ ਦਾ, ਵੈਸੇ ਤਾਂ ਸਤੰਬਰ ਦੇ ਵਿੱਚ ਹੋਣਾ ਚਾਹੀਦਾ ਸੀ, ਚਲੋ ਅਕਤੂਬਰ ਦਾ ਮਹੀਨਾ ਵੀ ਚੱਲ ਰਿਹਾ, ਸਟਾਰਟਿੰਗ 'ਚ ਹੀ ਹੋ ਜਾਣਾ ਚਾਹੀਦਾ, ਪਰ ਇਸ ਮਹੀਨੇ ਤੱਕ ਆਪਾਂ ਇਹਨੂੰ ਲਾ ਸਕਦੇ ਹਾਂ।
ਠੀਕ ਹੈ ਜੀ,
ਤਾਂ ਤਕਰੀਬਨ ਮੈਂ ਭੈਣ ਭਰਾਵਾਂ ਨੂੰ ਇਹੀ ਬੇਨਤੀ ਕਰੂੰਗਾ, ਕਿਉਂਕਿ ਅਸੀਂ ਵੀ ਪਸ਼ੂ ਘਰਾਂ ਵਿੱਚੋਂ ਲਿਆਉਣੇ ਹੁੰਦੇ ਆ, ਤਾਂ ਜੇ ਆਪਣੇ ਕੋਲੇ 5 ਪਸ਼ੂ ਆ ਤਾਂ 200-250 ਰੁਪਇਆ ਕੋਈ ਜ਼ਿਆਦਾ ਨਹੀਂ ਆ। 10 ਪਸ਼ੂਆਂ 'ਤੇ ਉਹ ਸ਼ੀਸ਼ੀ ਲੱਗਦੀ ਆ। ਜੇ ਕਿਸੇ ਕੋਲੇ ਘੱਟ ਵੀ ਪਸ਼ੂ ਨੇ, ਆਂਢ ਗੁਆਂਢ ਨਾਲ ਰਲ ਕੇ ਲੈ ਆਓ, ਤਾਂ ਇਹ ਸੇਵਾ ਹੀ ਹੁੰਦੀ ਆ।
ਠੀਕ ਹੈ ਜੀ, ਬਿਲਕੁਲ
200-250 ਰੁਪਇਆ ਇੱਕ ਜਣਾ ਲਾ ਕੇ ਜੇ ਆਂਢ ਗੁਆਂਢ ਦੇ ਵੀ ਆਪਾਂ ਪਸ਼ੂਆਂ ਨੂੰ ਲਾ ਦਈਏ ਤਾਂ।
ਠੀਕ ਆ। ਅੱਛਾ ਹਰਵੇਲ ਬਾਈ, ਕਿੰਨੇ ml ਵੱਡੇ 3 ਕੁਇੰਟਲ ਤੋਂ ਉੱਪਰਲੇ ਪਸ਼ੂ ਨੂੰ ਕਿੰਨੇ
ਜਿੰਨਾ 6 ਮਹੀਨੇ ਤੋਂ ਜਿਹੜੇ ਪਲੱਸ ਵਾਲੇ ਨੇ, ਜਿੰਨੀ ਮਰਜ਼ੀ ਉਹਦੀ ਏਜ ਆ, 3 ml।
ਹਾਂਜੀ, 3 ml ਜੀ, ਮਤਲਬ ਕਿ ਤਿੰਨੇ ਬਿਮਾਰੀਆਂ ਕਵਰ ਕਰੂਗਾ ਹਨਾ।
3 ml ਕਵਰ ਕਰੂਗੀ ਜੀ।
ਠੀਕ ਆ। ਲੰਗੜਾ ਬੁਖਾਰ, ਗਲ ਘੋਟੂ ਤੇ ਮੂੰਹ ਖੁਰ ਦਾ।
ਹਾਂਜੀ, ਤਾਂ ਇਹ ਮੂੰਹ ਖੋਰ, ਬਿਲਕੁਲ ਜੀ।
ਠੀਕ ਆ,
ਇਹ ਜ਼ਰੂਰੀ ਆ ਇਸ ਮਹੀਨੇ ਦੇ ਵਿੱਚ, ਤਾਂ ਉਧਰੋਂ ਮਾਰਚ ਦੇ ਵਿੱਚ, ਤਾਂ ਉਹ ਕੋਈ ਨਹੀਂ, ਕੋਈ 10 ਦਿਨ 20 ਦਿਨ ਅੱਗਾ ਪਿੱਛਾ ਹੋ ਗਿਆ, ਇਸ ਚੀਜ਼ ਦਾ ਕੋਈ ਏਡਾ ਇਸ਼ੂ ਨਹੀਂ ਹੁੰਦਾ।
ਠੀਕ ਹੈ, ਠੀਕ ਹੈ ਜੀ,
ਪਰ ਜ਼ਰੂਰੀ ਬੇਨਤੀ ਆ ਕਿ ਸਾਰੇ ਭੈਣ ਭਰਾ ਜਿਹੜੇ ਦੇਖਦੇ ਨੇ, ਕਿਉਂਕਿ ਬਿਮਾਰੀ ਨੂੰ ਆਪਾਂ ਕੰਟਰੋਲ ਕਰਾਂਗੇ।
ਠੀਕ ਹੈ, ਬਿਲਕੁਲ
ਜਿਸ ਤਰ੍ਹਾਂ ਇੱਕ ਇਨਸਾਨ ਗਲਤੀ ਕਰਦਾ ਤਾਂ ਸਾਰਿਆਂ ਨੂੰ ਖਮਿਆਜਾ ਉਸ ਚੀਜ਼ ਦਾ ਭੁਗਤਣਾ ਪੈਂਦਾ।
ਬਿਲਕੁਲ।
ਤਾਂ ਮੈਂ ਜਿੰਨੇ ਵੀ ਮੇਰੇ ਯੂਟਿਊਬਰ ਵੀਰ ਆ ਜਾਂ ਮੇਰੇ ਵਪਾਰੀ ਵੀਰ ਆ, ਤਾਂ ਇਸ ਚੀਜ਼ ਨੂੰ ਨਾਲ ਜ਼ਰੂਰ ਐਡ ਕਰਨ।
ਬਿਲਕੁਲ ਜੀ।
ਤਾਂ ਇਸ ਗੱਲ ਨੂੰ ਜ਼ਰੂਰ ਐਡ ਕਰਨ ਜਿਹੜੀ ਆਮ ਪਬਲਿਕ ਤੱਕ, ਜਿਹੜੇ ਲੋਕ ਨਹੀਂ ਜਾਗਰੂਕ ਜਾਂ ਜਿਨ੍ਹਾਂ ਨੇ ਨਹੀਂ ਕਦੀ ਲਵਾਏ, ਤਾਂ ਜਿਹੜੇ ਆਪਾਂ ਇੱਕ ਵੈਕਸੀਨ ਜ਼ਰੂਰੀ ਕਰਵਾਉਣੀ ਆਪਾਂ ਨੂੰ ਚਾਹੀਦੀ ਆ।
ਬਿਲਕੁਲ ਬਿਲਕੁਲ,
ਤੇ ਹੱਥ ਜੋੜ ਕੇ ਬੇਨਤੀ ਆ ਕਿ ਮੇਰੇ ਵਪਾਰੀ ਭਰਾ ਜਾਂ ਕੋਈ ਵੀ ਯੂਟਿਊਬਰ ਵੀਰ ਆ, ਇਸ ਚੀਜ਼ ਨੂੰ ਜ਼ਰੂਰ ਐਡ ਕਰਨ।
ਠੀਕ ਆ, ਮਿਹਰਬਾਨੀ।
ਹਾਂਜੀ, ਇਹਦੇ ਦਵਾਈ ਦਾ ਨਾਮ ਬੋਵਿਨ ਜਾਂ ਰਕਸ਼ਾ, ਤਾਂ ਪ੍ਰਾਈਵੇਟ ਲਵਾ ਲੈਣ ਤੇ ਉਹਦੇ ਨਾਲ ਦੀ ਰੀਸ ਨਹੀਂ ਆ। ਤਾਂ 30 ਕੁ ਰੁਪਏ ਦਾ ਯਾਨੀ ਕਿ ਇੱਕ ਪਸ਼ੂ ਦਾ ਖਰਚਾ ਵਾ।
ਸਹੀ ਗੱਲ ਆ ਜੀ।
ਹਾਂਜੀ,
ਸੋ ਦੋਸਤੋ, ਇੱਕ ਬਿਲਕੁਲ ਜ਼ਰੂਰੀ ਨੋਟ ਜਿਹੜਾ ਪਸ਼ੂ ਪਾਲਕ ਵੀਰ ਨੇ, ਡੇਅਰੀ ਫਾਰਮਰਜ਼ ਨੇ, ਉਹਨਾਂ ਲਈ ਇੱਕ ਜਿਹੜਾ ਜ਼ਰੂਰੀ ਨੋਟ ਆ ਵੀਰ ਹਰਵੇਲ ਨੇ ਕਰਵਾ ਦਿੱਤਾ ਹੈਗਾ। ਸੋ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਆ ਵੈਕਸੀਨੇਸ਼ਨ ਆ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ, ਬੜੀ ਜ਼ਿਆਦਾ ਇੰਪੋਰਟੈਂਟ ਕਹਿ ਲਈਏ ਆਪਾਂ, ਕਿਉਂਕਿ ਇਹਨਾਂ ਨੇ ਵੀਰਾਂ ਨੇ ਵੀ ਜਿਹੜੇ ਪਸ਼ੂ ਵਪਾਰੀ ਵੀਰ ਨੇ, ਇਹਨਾਂ ਵੀ ਅੱਗੋਂ ਪਸ਼ੂ ਜਿਹੜੇ ਹੈਗੇ ਆ ਅੱਗੋਂ ਵੀਰਾਂ ਦੇ ਘਰਾਂ ਦੇ ਵਿੱਚੋਂ ਲੈ ਕੇ ਆਉਣੇ ਹੁੰਦੇ ਆ, ਅਤੇ ਉਹਨਾਂ ਵੀਰਾਂ ਦੀ ਰਿਸਪੋਂਸੀਬਿਲਟੀ ਬਣਦੀ ਹੈ ਪਸ਼ੂ ਨੂੰ ਜਿਹੜੀ ਵੈਕਸੀਨੇਸ਼ਨ ਪ੍ਰੋਪਰ ਲਗਵਾ ਕੇ ਰੱਖਿਓ, ਤਾਂ ਜੋ ਅੱਗੇ ਇਹਨਾਂ ਦੇ ਥਰੂ ਵੀ ਅੱਗੋਂ ਪਸ਼ੂ ਜਾਵੇ ਅਤੇ ਅਗਲੇ ਘਰ ਵੀ ਜਾਵੇ।
ਕਿਉਂਕਿ ਆਪਾਂ
ਅਤੇ
ਪਿਛਲੀ ਵਾਰ ਜਿਹੜਾ ਆਪਾਂ ਗਾਵਾਂ ਨੂੰ ਬਿਮਾਰੀ ਆਈ, ਚਲੋ ਕਿਸੇ ਦੇ ਵੱਸ ਦੀ ਗੱਲ ਨਹੀਂ ਸੀ, ਉਹ ਇੱਕ ਨਵੀਂ ਬਿਮਾਰੀ ਸੀਗੀ, ਠੀਕ ਆ, ਉਹ ਨਹੀਂ ਸੀ ਉਹਦੇ ਬਾਰੇ ਪਤਾ।
ਹਾਂਜੀ
ਜਿਹੜੀ ਚੀਜ਼ ਬਾਰੇ ਆਪਾਂ ਲੋਕ ਜਾਗਰੂਕ ਆ ਤਾਂ ਉਹਨੂੰ ਜ਼ਰੂਰ ਅੱਗੇ ਲਿਆਈਏ,
ਹਾਂਜੀ, ਬਿਲਕੁਲ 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 ਬਿਲਕੁਲ। ਸੋ ਦੋਸਤੋ, ਉਮੀਦ ਕਰਦੇ ਹਾਂ ਇਹ ਗੱਲਾਂ ਜਿਹੜੀਆਂ ਹੈਗੀਆਂ ਤੁਸੀਂ ਜ਼ਰੂਰ ਗੌਰ ਕਰੋਗੇ ਅਤੇ ਆਪਣੇ ਜਿਹੜੇ ਪਸ਼ੂ ਆ, ਜਿਹੜੇ ਤੁਸੀਂ ਨਿੱਜੀ ਤੌਰ 'ਤੇ ਘਰੇ ਪਸ਼ੂ ਰੱਖੇ ਹੋਏ ਨੇ, ਉਹਨਾਂ ਨੂੰ ਖਾਸ ਤੌਰ 'ਤੇ ਇਹ ਵੈਕਸੀਨੇਸ਼ਨ ਲਗਵਾਓਗੇ, ਅਤੇ ਜਿਹੜੇ ਪਸ਼ੂ ਸੇਲ ਵੀ ਕਰਨੇ ਆ ਤੁਸੀਂ ਉਹਨਾਂ ਨੂੰ ਵੀ ਤੁਸੀਂ
ਕਿਉਂਕਿ ਉਹ ਵੀ ਕਿਸਾਨ ਭਰਾ ਹੀ ਹੁੰਦੇ, ਘਰਾਂ ਤੋਂ ਆਉਂਦੇ ਆ ਤੇ ਘਰਾਂ 'ਚ ਹੀ ਵਾਪਸ ਜਾਣੇ ਹੁੰਦੇ ਆ, ਤਾਂ ਸ਼ੈੱਡਾਂ 'ਚ ਜਾਣੇ ਹੁੰਦੇ ਆ।
ਬਿਲਕੁਲ
ਤਾਂ ਹੱਥ ਜੋੜ ਕੇ ਬੇਨਤੀ ਹੈ, ਚੀਜ਼ 'ਤੇ ਜ਼ਰੂਰ ਧਿਆਨ ਦਿਓ।
ਠੀਕ ਆ ਜੀ। ਸੋ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਦੇ ਨਾਲ ਤੁਸੀਂ ਸੰਪਰਕ ਬਣਾ ਕੇ ਵਧੇਰੇ ਗੱਲਬਾਤ ਕਰ ਸਕਦੇ ਹੋ ਪਸ਼ੂਆਂ ਦੇ ਰਿਗਾਰਡਿੰਗ। ਕਿਸੇ ਤਰ੍ਹਾਂ ਦੀ ਹੋਰ ਵੀ ਕੋਈ ਸਲਾਹ ਮਸ਼ਵਰਾ ਲੈਣਾ ਹੋਵੇ ਫਾਰਮਿੰਗ ਦੇ ਰਿਲੇਟਡ, ਡੇਅਰੀ ਫਾਰਮਿੰਗ ਦੇ ਰਿਲੇਟਡ, ਸ਼ੈੱਡ ਦੇ ਰਿਲੇਟਡ, ਕਿਸੇ ਵਿਵਸਥਾ ਦੇ ਰਿਲੇਟਡ, ਤੁਸੀਂ ਉਹ ਵੀ ਗੱਲਬਾਤ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।